ਅਕਸਰ ਹੀ ਫਰੀਦਕੋਟ ਪੁਲਿਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਸਵਾਲ ਖੜ੍ਹੇ ਹੁੰਦੇ ਰਹਿੰਦੇ ਨੇ। ਫਰੀਦਕੋਟ ਪੁਲਿਸ ਵੱਲੋਂ ਲੱਖ ਦਾਅਵੇ ਕੀਤੇ ਜਾਣ ਕਿ ਫਰੀਦਕੋਟ ਸ਼ਹਿਰ ਦੇ ਅੰਦਰ ਕਿਸੇ ਵੀ ਗੁੰਡਾਗਰਦੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਪਰ ਬੀਤੇ ਦਿਨੀ ਜੋ ਤਸਵੀਰਾਂ ਸਾਹਮਣੇ ਆਈਆਂ ਸੀ, ਉਹ ਫਰੀਦਕੋਟ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਖੜ੍ਹੇ ਕਰ ਰਹੇ ਸਨ। ਤਾਂ ਇਹਦੇ ਵਿੱਚ ਇੱਕ ਹੋਰ ਨਵਾਂ ਮਾਮਲਾ ਸਾਹਮਣੇ ਆਇਆ। ਬੀਤੇ ਦਿਨੀ ਸਾਦਿਕ ਦੇ ਵਿੱਚ ਇੱਕ ਕੱਪੜਿਆਂ ਦੀ ਦੁਕਾਨ ਦੇ ਉੱਪਰ ਕੱਪੜਿਆਂ ਨੂੰ ਲੈ ਕੇ ਦੁਕਾਨਦਾਰ ਦੇ ਉੱਪਰ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਸੀ, ਪਰ ਇਹਦੇ ਵਿੱਚ ਇੱਕ ਹੋਰ ਪੱਖ ਸਾਹਮਣੇ ਆਇਆ। ਦੂਜੀ ਧਿਰ ਵੱਲੋਂ ਆਪਣਾ ਪੱਖ ਦੱਸਿਆ ਗਿਆ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਦੁਕਾਨਦਾਰਾਂ ਵੱਲੋਂ ਸਗੋਂ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ ਅਤੇ ਉਹਨਾਂ ਦੀ ਕੇਸਾਂ ਦੀ ਬੇਅਦਬੀ ਵੀ ਕੀਤੀ ਗਈ ਹੈ, ਕਿਉਂਕਿ ਸਿੱਖ ਨੌਜਵਾਨ ਸੀ। ਉਹਨਾਂ ਵੱਲੋਂ ਹੁਣ ਇਸ ਸਬੰਧ ਦੇ ਵਿੱਚ ਉੱਚ ਪੱਧਰੀ ਜਾਂਚ ਲਈ ਪੰਜਾਬ ਦੇ ਡੀਜੀਪੀ ਅਤੇ ਕੇਸਾਂ ਦੀ ਹੋਈ ਬੇਅਦਬੀ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਨੂੰ ਇੱਕ ਪੱਤਰ ਵੀ ਦਿੱਤਾ ਗਿਆ ਹੈ। ਇਸ ਸਬੰਧ ਦੇ ਵਿੱਚ ਪੀੜਤ ਪਰਿਵਾਰ ਨੇ ਦੱਸਿਆ ਕਿ ਪੁਲਿਸ ਉਹਨਾਂ ਦੀ ਸੁਣ ਨਹੀਂ ਰਹੀ, ਦੂਜੀ ਧਿਰ ਦੀ ਦੁਕਾਨਦਾਰਾਂ ਵੱਲੋਂ ਜੋ ਪ੍ਰੈਸ਼ਰ ਬਣਾਇਆ ਗਿਆ, ਉਸ ਦੇ ਆਧਾਰ ਤੇ ਹੀ ਕਾਰਵਾਈ ਕਰ ਰਹੀ ਹੈ, ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕਰ ਰਹੀ। ਉਹਨਾਂ ਕਿਹਾ ਕਿ ਕੱਪੜੇ ਨੂੰ ਲੈ ਕੇ ਵਿਵਾਦ ਹੋਇਆ ਸੀ, ਕਰੀਬ 1 ਮਹੀਨੇ ਦਾ ਸਮਾਂ ਹੋ ਚੁੱਕਿਆ, ਦੁਕਾਨਦਾਰ ਵੱਲੋਂ ਕੱਪੜੇ ਵਾਪਸ ਨਹੀਂ ਕੀਤੇ ਜਾ ਰਹੇ ਸਨ। ਅੱਗੋਂ ਕਿਹਾ ਜਾ ਰਿਹਾ ਸੀ ਕਿ ਜੋ ਕੁਝ ਤੁਸੀਂ ਕਰਨਾ ਕਰ ਲਓ, ਪਰ ਉਸ ਤੋਂ ਬਾਅਦ ਜੋ ਵਿਵਾਦ ਦਿਖਾਇਆ ਗਿਆ ਹੈ, ਉਹ ਬਿਲਕੁਲ ਗਲਤ ਦਿਖਾਇਆ ਗਿਆ ਹੈ ਅਤੇ ਉਹਨਾਂ ਦੇ ਬੱਚਿਆਂ ਦੀ ਜਿਹੜੀ ਹੈਗੀ ਹੈ ਜ਼ਿਆਦਾ ਕੁੱਟਮਾਰ ਕੀਤੀ ਗਈ ਹੈ, ਪੁਲਿਸ ਵੱਲੋਂ ਉਹਨਾਂ ਦੀ ਨਹੀਂ ਸੁਣੀ ਗਈ। ਤੁਸੀਂ ਵੀ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਪੀੜਤ ਪਰਿਵਾਰ ਅਤੇ ਜਿਨ੍ਹਾਂ ਬੱਚਿਆਂ ਦੀ ਹੋਈ ਸੀ ਕੁੱਟਮਾਰ, ਤੁਸੀਂ ਸੁਣੋ ਉਹਨਾਂ ਦੀ ਜ਼ੁਬਾਨੀ।
ਪਰਸੋਂ ਜੋ ਕੱਪੜਿਆਂ ਨੂੰ ਲੈ ਕੇ ਗੱਲਬਾਤ ਹੋਈ ਆ, ਜੋ ਕਿ ਇੱਕ ਮਹੀਨੇ ਤੋਂ ਦੁਕਾਨਦਾਰ ਨੇ ਕੱਪੜੇ ਰੱਖ ਕੇ ਆਪਦੇ ਕੋਲੇ ਸਾਨੂੰ ਲਾਰਿਆਂ ਦੇ ਵਿੱਚ ਉਹ ਉਲਝਾਈ ਰੱਖਿਆ ਉਹਨੇ ਵੀ ਮੈਂ ਅੱਜ ਗੱਲ ਕਰਦਾ ਤੁਹਾਡੇ ਕੱਪੜਿਆਂ ਦਾ, ਅੱਜ ਮਸਲਾ ਹੱਲ ਕਰਦੇ ਆ। ਉਹ ਇਸ ਤਰ੍ਹਾਂ ਕਰਦਿਆਂ ਕਰਾਉਂਦਿਆਂ ਯਾਨੀ ਸਾਨੂੰ ਲਾਰਿਆਂ ਦੇ ਵਿੱਚ ਹਰਾਸਮੈਂਟ ਕਰਦਾ ਰਿਹਾ। ਜਦੋਂ ਬੇਟੇ ਨੇ ਉਹਨੂੰ ਪੁੱਛਿਆ, ਉਹਨੇ ਤੁਰੰਤ ਇਹੀ ਜਵਾਬ ਦਿੱਤਾ ਵੀ ਜੋ ਕੁਛ ਤੁਸੀਂ ਕਰਨਾ ਕਰ ਲਓ, ਮੈਂ ਨਹੀਂ ਕਰ ਸਕਦਾ, ਵੀ ਮੈਂ ਨਹੀਂ ਇਹ ਹੱਲ ਕਰਦਾ। ਮੁਨਕਰ ਹੋ ਗਿਆ ਉਸ ਗੱਲ ਤੋਂ। ਜਦੋਂ ਮੁਨਕਰ ਹੋ ਗਿਆ, ਬੇਟੇ ਨੂੰ ਜਦੋਂ ਧੱਕਾ ਮਾਰਿਆ, ਉਹ ਜਿਹੜਾ ਗੇਟ ਟੁੱਟਿਆ ਦਿਖਾ ਰਹੇ ਆ, ਉਹ ਧੱਕਾ ਮਾਰਨ ਦੇ ਨਾਲ ਬੇਟੇ ਤੋਂ ਗੇਟ ਗਿਆ ਟੁੱਟ। ਜਦੋਂ ਗੇਟ ਟੁੱਟ ਗਿਆ, ਉਦੋਂ ਗੇਟ ਟੁੱਟਣ ਦੇ ਕਾਰਨ ਜਦੋਂ ਬਾਹਰ ਆ ਗਏ, ਉਸ ਤੋਂ ਬਾਅਦ ਇਹਦੀ ਕੁੱਟਮਾਰ ਬਹੁਤ ਜ਼ਿਆਦਾ ਕਰੀ ਉਹਨਾਂ ਨੇ। ਇੰਨੀ ਕੁ ਕੁੱਟਮਾਰ ਕਰੀ ਜੋ ਦੱਸਣ ਯੋਗ ਨਹੀਂ ਮੇਰੇ ਬੇਟੇ ਦੀ। ਕੇਸਾਂ ਦੀ ਬੇਅਦਬੀ ਬਹੁਤ ਜ਼ਿਆਦਾ ਕਰੀ ਉਹਨਾਂ ਨੇ, ਜੋ ਕਿ ਅਸੀਂ 6 ਪੀੜ੍ਹੀਆਂ ਤੋਂ ਕੇਸਾਧਾਰੀ ਸਿੱਖ ਪਰਿਵਾਰ ਦੇ ਨਾਲ ਅਸੀਂ ਰਿਲੇਟਡ ਹਾਂ, ਜੋ ਕਿ ਸਾਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਵੱਡੀ, ਜੋ ਕਿ ਮੈਂ ਗੱਲ ਕਰ ਨਹੀਂ ਸਕਦਾ ਇਸ ਤੇ ਬਰਾਗ ਚ ਆ ਮੈਂ ਇਸ ਚੀਜ਼ ਤੇ।
ਕੀ ਹੋਇਆ ਕੀ ਫਿਰ ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਨੇ ਜੀ ਸਾਡੇ ਮੰਨ ਲਓ ਜਿਹੜੇ ਜਿਹੜੇ ਬੰਦੇ ਨੇ ਕੁੱਟਿਆ, ਉਹਨਾਂ ਨੇ ਹੀ ਮੰਨ ਲਓ ਵੀ ਨਜਾਇਜ਼ ਗੱਲਾਂ ਬਣਾ ਕੇ ਨਾਲੇ ਤਾਂ ਕੁੱਟ ਕੇ ਨਾਲੇ ਉਹਨਾਂ ਨੇ ਪਰਚਾ ਕਰਤਾ। ਹਾਲਾਂਕਿ ਪੁਲਿਸ ਵੀ ਉਹਨਾਂ ਦੀ ਮਦਦ ਕਰ ਰਹੀ ਆ, ਉਹ ਜਾਣੀ ਕਿ ਸਾਡੀ ਕੋਈ ਉੱਥੇ ਸੁਣਵਾਈ ਨਹੀਂ ਹੋਈ। ਅਸੀਂ ਬੇਟੇ ਬੱਚੇ ਦਾਖਲ ਕਰੇ, ਪਹਿਲਾਂ ਸਾਨੂੰ ਕੁਛ ਟਾਈਮ ਲੱਭ ਨਹੀਂ ਰਹੇ ਬੱਚੇ।
ਵੀ ਸਾਨੂੰ ਵਕਫਾ ਪਿਆ ਵਿੱਚ ਘੰਟੇ ਡੇਢ ਘੰਟੇ ਦਾ, ਉਹ ਵੀ ਸਾਨੂੰ ਕਹਿੰਦੇ ਵੀ ਤੁਸੀਂ ਨਜਾਇਜ਼ ਬਣਾਇਆ। ਹਾਲਾਂਕਿ ਸਾਡੇ ਕੋਲੇ ਉਸ ਚੀਜ਼ ਦੇ ਪ੍ਰੂਫ ਵੀ ਹੈਗੇ ਆ, ਉਹ ਪ੍ਰੂਫਾਂ ਦੇ ਆਧਾਰ ਤੇ ਵੀ ਸਾਡੀ ਕੋਈ ਗੱਲ ਨਹੀਂ ਸੁਣੀ ਉਹਨਾਂ ਨੇ, ਜੋ ਕਿ ਸਾਡੇ ਤੇ ਪਰਚਾ ਕੱਟ ਚੁੱਕੇ ਆ। ਉਹ ਜਿਹੜੀ ਸਾਡੇ ਵਾਲੀ ਦਰਖਾਸਤ ਆ, ਉਹਨੂੰ ਉਹਨਾਂ ਨੇ ਕਿਸੇ ਪਾਸੇ ਵੀ ਨਹੀਂ ਕਰਿਆ ਜੀ।
ਇਹ ਹੁਣ ਕੀ ਫਿਰ ਤੁਸੀਂ ਕਾਰਵਾਈ ਕੀਤੀ ਇਹਦੇ ਤੇ?
ਅਸੀਂ ਜੀ ਇੱਕ ਦਰਖਾਸਤ ਜਿਹੜੀ ਸ਼੍ਰੋਮਣੀ ਕਮੇਟੀ ਨੂੰ ਦੇ ਦਿੱਤੀ ਆ, ਇੱਕ ਅਸੀਂ ਵੱਡੇ ਅਫਸਰ ਡੀਜੀਪੀ ਨੂੰ ਦਰਖਾਸਤ ਦਿੱਤੀ ਆ ਵੀ ਸਾਡੀ ਸੁਣਵਾਈ ਹੋਵੇ, ਕਿਉਂਕਿ ਸਾਨੂੰ ਸਾਦਿਕ ਪੁਲਿਸ ਬਹੁਤ ਜ਼ਿਆਦਾ ਤੰਗ ਕਰ ਰਹੀ ਆ। ਹਾਲਾਂਕਿ ਸਾਡੇ ਤੇ ਬਹੁਤ ਪ੍ਰੈਸ਼ਰ ਪਾ ਰਹੀ ਹੈਗੀ ਆ। ਜਿਹੜੀਆਂ ਉਹਨਾਂ ਦੇ ਵੱਜੀਆਂ, ਉਹ ਆਪਸ ਵਿੱਚ ਉਹ ਖਿੱਚਾ ਧੂਈ, ਜਦੋਂ ਮੰਨ ਕੇ ਚਲੋ 20 ਤੋਂ 25 ਬੰਦੇ ਆ, ਉਹ ਜਵਾਕ ਨੂੰ ਖਿੱਚੀ ਫਿਰਦੇ ਜੁੰਡਿਆਂ ਤੋਂ ਫੜ ਕੇ, ਕਿਤੇ ਉੱਧਰ ਲੈ ਗਏ, ਕਿਤੇ ਉੱਧਰ ਲੈ ਗਏ। ਉਹ ਸਾਰਾ ਕੁਝ ਉਹਨਾਂ ਦਾ ਆਪਸ ਵਿੱਚ ਹੀ ਹੋਇਆ ਤੇ ਦੋਸ਼ ਸਾਡੇ ਬੱਚਿਆਂ ਤੇ ਲਾਤਾ।
ਕੱਪੜੇ ਜੀ 2000 ਰੁਪਏ ਦੇ ਸੀਗੇ, ਕੋਈ ਜ਼ਿਆਦਾ ਨਹੀਂ ਸੀਗੇ। ਅਸੀਂ ਚੇਂਜ ਕਰਾਉਣ ਗਏ ਸੀ, ਉਹ ਕੱਪੜੇ ਖਰਾਬ ਹੋ ਗਏ ਸੀ ਤੇ ਅਸੀਂ ਚਾਰ ਜਣੇ ਚੇਂਜ ਕਰਾਉਣ ਗਏ ਸੀ। ਉਹਨਾਂ ਨੂੰ ਜਦੋਂ ਚੇਂਜ ਕਰਨ ਦੀ ਗੱਲ ਕੀਤੀ, ਪਹਿਲਾਂ ਉਹਨਾਂ ਨੇ ਮਹੀਨਾ ਸਾਨੂੰ ਖਰਾਬ ਕੀਤਾ ਤੇ ਉਹ ਕਹਿੰਦੇ ਵੀ ਕਰ ਲਓ, ਅਸੀਂ ਨਹੀਂ ਚੇਂਜ ਕਰਦੇ, ਜੇ ਉਹ ਤੁਸੀਂ ਕਰ ਲਓਗੇ ਤੇ ਬਿੱਲ ਦਿਓ ਸਾਡੇ ਕੱਪੜੇ ਦਾ, ਸਾਡੇ ਕੋਲ ਬਿੱਲ ਹੈ ਨਹੀਂ। ਤੇ ਅਸੀਂ ਆਖਿਆ ਬਿੱਲ ਤੁਸੀਂ ਦਿੱਤਾ ਨਹੀਂ। ਫਿਰ ਜੀ ਉੱਥੇ ਸਾਡੀ ਤੂੰ ਤੂੰ ਮੈਂ ਮੈਂ ਹੋਈ ਜਦੋਂ ਉਹਨਾਂ ਨੇ ਕੱਪੜੇ ਨਹੀਂ ਚੇਂਜ ਕੀਤੇ ਜੀ, ਤੇ ਇਹਨੂੰ ਵਰਿੰਦਰ ਨੂੰ ਧੱਕਾ ਮਾਰਿਆ ਉਹਨਾਂ ਨੇ ਜੀ। ਧੱਕਾ ਮਾਰ ਕੇ ਗੇਟ 'ਚ ਵੱਜਿਆ, ਗੇਟ ਟੁੱਟ ਗਿਆ। ਉਹ ਵੀਡੀਓ ਆਪਦੀ ਪੋਜ਼ਿਟਿਵ ਦਿਖਾ ਰਹੇ ਆ। ਫਿਰ ਉਹ 10 ਤੋਂ 12 ਜਾਣੇ ਇਕੱਠੇ ਹੋ ਗਏ ਜੀ, ਤਿੰਨ ਉਹ ਭਰਾ, ਕੁਛ ਉਹਨਾਂ ਦੇ ਜਿਹੜੇ ਲੱਗੇ ਹੋਏ ਆ। ਉਹਨਾਂ ਨੇ ਸਾਡੇ ਦੋਵਾਂ ਨਾਲ ਕੁੱਟਮਾਰ ਕੀਤੀ ਤੇ ਆਪ ਹੀ ਮੁੜ ਕੇ ਆਪਦੇ ਆਪ ਨੂੰ ਦਾਖਲ ਕਰਾਤਾ ਪਹਿਲਾਂ ਡਿੱਗ ਡੁੱਗ ਕੇ, ਤੇ ਮੁੜ ਕੇ ਸਾਡੇ ਤੇ ਦਬਾਅ ਪ੍ਰੈਸ਼ਰ ਬਣਾ ਰਹੇ, ਸਾਨੂੰ ਇਨਸਾਫ ਨਹੀਂ ਮਿਲ ਰਿਹਾ ਜੀ। ਕੇਸਾਂ ਦੀ ਬੇਅਦਬੀ ਬਹੁਤ ਕੀਤੀ ਹੈ ਜੀ, ਵਾਲਾਂ ਤੋਂ ਖਿੱਚ ਖਿੱਚ ਕੇ ਕੁੱਟਿਆ ਤੇ ਥੱਲੇ ਸਿੱਟ ਕੇ ਕੁੱਟਿਆ ਇਹਨੂੰ।
ਪੁਲਿਸ ਨੂੰ ਤੁਸੀਂ ਜਾਣਕਾਰੀ ਦਿੱਤੀ ਸੀ ਇਹ ਸਾਰੀ?
ਦਿੱਤੀ ਹੈ ਜੀ ਸਾਰੀ, ਪੁਲਿਸ ਕੋਈ ਗੱਲ ਨਹੀਂ ਸੁਣ ਰਹੀ।
ਹੁਣ ਫਿਰ ਕੀ ਕਾਰਵਾਈ ਕੀਤੀ ਅੱਜ ਤੁਸੀਂ?
ਅੱਜ ਕਾਰਵਾਈ ਜੀ ਡੀਜੀਪੀ ਪੰਜਾਬ ਨੂੰ ਇੱਕ ਦਿੱਤਾ ਜੀ, ਇੱਕ ਸ਼੍ਰੋਮਣੀ ਕਮੇਟੀ ਨੂੰ ਦਿੱਤਾ, ਐਸਜੀਪੀਸੀ ਨੂੰ ਅੰਮ੍ਰਿਤਸਰ, ਤੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ, ਕੇਸਾਂ ਦੀ ਬੇਅਦਬੀ ਹੋਈ ਆ।